ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਸ ਭਗਵਾਨ ਦੇ ਸਾਖੀ ਮੰਨ ਕੇ ਆਪਣੀ ਇੱਕ ਇੱਕ ਵੋਟ ਇਮਾਨਦਾਰੀ ਨਾਲ, ਆਪਣੇ ਨਾਲ ਦਿਆਂ ਦੀ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਲਗਾਈਏ। ਤੁਹਾਡੇ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੋਲਾਂਗਾ, ਇੱਕ ਜੈਕਾਰਾ ਏਕ ਹੀ ਨਾਮ, ਜੈ ਸ਼੍ਰੀ ਰਾਮ। ਇੱਕ ਜੈਕਾਰਾ ਏਕ ਹੀ ਨਾਮ। ਆਵਾਜ਼ ਨਹੀਂ ਆਈ ਫਿਰ ਵੋਟਾਂ ਦਾ ਮੈਨੂੰ ਲੱਗਦਾ ਮਾੜਾ ਜਿਹਾ ਥੋੜੀ ਜਿਹੀ ਆਵਾਜ਼ ਦੇ ਨਾਲ ਪਤਾ ਲੱਗੂਗਾ ਨਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ। ਹਰ ਹਰ ਮਹਾਦੇਵ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰਿਆਂ ਨੂੰ ਅੱਜ ਵਿਸਾਖੀ ਦੀ ਤੇ ਖਾਲਸਾ ਦਿਵਸ ਦੀ, ਜਿਹੜਾ ਗੁਰੂ ਮਹਾਰਾਜ ਸਾਹਿਬ ਨੇ ਪੰਥ ਦੀ ਸਾਜਨਾ ਕੀਤੀ, ਕੇਵਲ ਦੁਨੀਆ ਦਾ ਇੱਕ ਧਰਮ ਜਿਹੜਾ ਨਸ਼ੇ ਦੇ ਖਿਲਾਫ ਬਣਿਆ, ਕੇਵਲ ਸਿੱਖ ਧਰਮ ਹੈ ਜਿਹੜਾ ਨਸ਼ੇ ਦੇ ਖਿਲਾਫ ਬਣਿਆ। ਤੇ ਅੱਜ ਅਸੀਂ ਨਾਲ ਸਾਰੇ ਉਰੇ ਇਸ ਨਸ਼ੇ ਦੇ ਖਿਲਾਫ ਜ- ਕੰਮ ਕਰਨ ਦਾ ਪ੍ਰਣ ਵੀ ਲਈਏ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਜਦ ਤੁਹਾਡੀ ਸੋਚ ਉਹਨਾਂ ਤੱਕ ਪਹੁੰਚਦੀ ਨਹੀਂ ਕਿ ਸਾਡੀ ਅਰਮਾਨ ਕੀ ਹੈ, ਅਸੀਂ ਪੰਜਾਬੀ ਸੋਚਦੇ ਕੀ ਹੈ, ਸਾਡੀਆਂ ਆਸ਼ਾਵਾਂ ਕੀ ਹੈ, ਤਦ ਤੱਕ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਚੱਲੂਗਾ? ਸੋ ਅੱਜ ਤੁਹਾਡੇ ਅੱਗੇ ਇੱਥੇ ਮੈਂ ਵੀ ਰਹਿਣਾ।
ਬਹੁਤ ਹੀ ਸਤਿਕਾਰਯੋਗ ਲੀਡਰ ਮਹਾਰਾਣੀ ਸਾਹਿਬ ਦੀ ਜਿਹੜੀ ਪਛਾਣ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਚਾਹੇ ਦੁੱਖ ਹੋਵੇ, ਚਾਹੇ ਸੁੱਖ ਹੋਵੇ, ਹਰੇਕ ਨਾਲ ਇਹ ਪਰਿਵਾਰ ਖੜਦੇ ਆ। ਕੋਈ ਜਦੋਂ ਮਰਜ਼ੀ ਇਹਨਾਂ ਨੂੰ ਚਲਾ ਜਾਵੇ, ਕੋਈ ਕੰਮ ਹੋਵੇ, ਇਹਨਾਂ ਨੇ ਕਦੀ ਜਵਾਬ ਨਹੀਂ ਦਿੱਤਾ। ਅਸੀਂ ਘੱਟੋ ਘੱਟ ਦਸ ਸਾਲ ਹੋ ਗਏ ਜਦੋਂ ਦੇ ਮਹਾਰਾਣੀ ਸਾਹਿਬ ਨਾਲ ਲੱਗੇ ਪਏ ਆ, ਤੇ ਇਹ ਸਾਨੂੰ ਆਪਣਾ ਪਰਿਵਾਰ ਸਮਝਦੇ ਆ, ਫੈਮਿਲੀ ਮੈਂਬਰ ਸਮਝਦੇ ਆ, ਤੇ ਅੱਜ ਤੱਕ ਕੋਈ ਵੀ ਕਿਸੇ ਦਾ ਵੀ ਦੁੱਖ ਸੁੱਖ ਹੈ ਇਹ।
ਹਾਂਜੀ।
ਮੰਡਲ ਪ੍ਰੈਜ਼ੀਡੈਂਟ ਸਨੌਰੀ ਅੱਡਾ।
ਜੀ। ਜੀ।
ਬੀਜੇਪੀ।
ਜੀ, ਅੱਜ ਦਾ ਅੱਜ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਹੋਇਆ ਸੀਗਾ?
ਇਹ ਗੁਰਦੇਵ ਇਨਕਲੇਵ ਨੀਅਰ ਜਟਾਲਾ ਚੌਂਤਰਾ।
ਠੀਕ ਹੈ। ਠੀਕ ਹੈ।
ਇਹ ਬੀਜੇਪੀ ਦਾ ਜੋ ਪ੍ਰੋਗਰਾਮ ਹੋਇਆ, ਜਿਸ 'ਚ ਮਹਾਰਾਣੀ ਸਾਹਿਬਾ ਤੇ ਬੀਬਾ ਜੈਇੰਦਰ ਕੌਰ ਜੀ ਆਏ ਸੀ।
ਜੀ, ਤੇ ਅੱਜ ਦੇ ਜਿਹੜਾ ਇਹ ਪ੍ਰੋਗਰਾਮ ਕੀਤਾ ਹੈਗਾ, ਇਹ ਅ, ਲੋਕ ਸਭਾ ਚੁਣਾਵ ਨੂੰ ਲੈ ਕੇ ਪ੍ਰੋਗਰਾਮ ਕੀਤਾ ਹੈਗਾ, ਕਿਸ ਤਰ੍ਹਾਂ ਦਾ ਮਾਹੌਲ?
ਹਾਂਜੀ ਹਾਂਜੀ ਲੋਕ ਸਭਾ ਚੁਣਾਵ ਦੀ ਸ਼ੁਰੂਆਤ ਹੈ।
ਅੱਛਾ ਜੀ।
ਕੰਪੇਨਿੰਗ ਦੀ ਸ਼ੁਰੂਆਤ ਕੀਤੀ ਹੈ ਅੱਜ।
ਠੀਕ ਹੈ, ਅੱਜ ਇਹ ਪਹਿਲੀ ਕੰਪੇਨਿੰਗ ਸੀ?
ਹਾਂਜੀ, ਪਹਿਲੀ ਮੀਟਿੰਗ ਸੀਗੀ ਸਾਡੀ ਏਰੀਏ 'ਚ।
ਜੀ।
ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ, ਜਿਵੇਂ ਤੁਸੀਂ ਦੇਖਿਆ ਲੋਕ ਆਪਣੇ ਆਪ ਆਏ ਨੇ ਮਹਾਰਾਣੀ ਸਾਹਿਬ ਦੇ ਵਿਚਾਰ ਸੁਣਨ।
ਜੀ। ਜੀ।
ਤੇ ਸਾਨੂੰ ਪੂਰੀ ਆਸ ਹੈ ਵੀ ਡੇ ਬਾਈ ਡੇ ਸਾਡਾ ਕਾਫਲਾ ਵਧੇਗਾ।
ਅ, ਜਿਸ ਤਰ੍ਹਾਂ ਹਰੀਸ਼ ਜੀ, ਲੋਕ ਸਭਾ ਚੁਣਾਵ ਦੋ ਹਜ਼ਾਰ ਚੌਵੀ ਦੇ ਚੁਣਾਵ ਆ ਗਏ ਨੇ ਤੇ ਲਗਾਤਾਰ ਕੰਪੀਟੀਸ਼ਨ ਚੱਲ ਰਹੀਆਂ ਪਾਰਟੀਆਂ ਦੀ ਚੱਲ ਰਹੀਆਂ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ?
ਦੇਖੋ, ਅੱਜ ਸਾਡੀ ਸਾਡੀ ਪਹਿਲੀ ਮੀਟਿੰਗ ਸੀ।
ਜੀ।
ਮੈਂ ਆਪਣੀ ਲਾਈਫ 'ਚ ਇਸ ਏਰੀਏ ਵਿੱਚ ਇੰਨਾ ਇਕੱਠ ਨਹੀਂ ਦੇਖਿਆ ਕਦੀ ਕਿਸੇ ਦੀ ਵੀ ਮੀਟਿੰਗ 'ਚ, ਜੋ ਅੱਜ ਇਹਨਾਂ ਦੀ ਮੀਟਿੰਗ 'ਚ ਇਕੱਠ ਸੀ।
ਜੀ। ਜੀ। ਠੀਕ ਤੇ
ਤੇ ਇਸ ਤੋਂ ਪਤਾ ਲੱਗਦਾ ਵੀ ਆਉਣ ਵਾਲੇ ਡੇ ਬਾਈ ਡੇ ਇਕੱਠ ਹੋਰ ਵਧੇਗਾ।
ਜੀ, ਮਹਾਰਾਜ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਹੈਗਾ ਕਿ ਦੋ ਹਜ਼ਾਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਲੋਕਾਂ ਨੂੰ ਅ, ਕਿਸ ਤਰ੍ਹਾਂ ਭਰੋਸਾ ਦਿਲਾਇਆ ਹੋਇਆ ਜਾਂ ਕਈ ਕੰਮ ਕਰਨ ਨੂੰ ਕਹੇ ਸੀਗੇ ਉਹ ਲੇਕਿਨ ਪੂਰਾ ਨਹੀਂ। ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਦੀ ਸਰਕਾਰ ਆਉਣ ਦੇ ਬਾਅਦ ਲੋਕਾਂ ਦੇ ਜਿੰਨੇ ਵੀ ਕਾਰਜ ਪੂ- ਅ, ਅ, ਵਾਅਦੇ ਕੀਤੇ ਗਏ ਸੀ ਉਹਨਾਂ ਵੱਲੋਂ, ਕਿਆ ਇਹ ਪਾਰਟੀ ਪੂਰਾ ਕਰ ਪਾਏਗੀ?
ਦੇਖੋ, ਉਹਨਾਂ ਨੇ ਤਾਂ ਬਹੁਤ ਕੁਝ ਕਿਹਾ ਸੀ।
ਜੀ।
ਤੁਸੀਂ ਵੀ ਪਟਿਆਲੇ 'ਚ ਰਹਿੰਦੇ ਹੋ, ਹਨਾ? ਤੁਸੀਂ ਇਹ ਦੱਸੋ ਵੀ ਦੋ ਢਾਈ ਸਾਲ ਹੋ ਗਏ ਸਰਕਾਰ ਆਏ ਨੂੰ, ਸਾਰੇ ਪਟਿਆਲੇ 'ਚ ਕਿਤੇ ਇੱਕ ਇੱਟ ਵੀ ਲੱਗੀ ਹੈ?
ਠੀਕ ਹੈ। ਠੀਕ ਹੈ।
ਇੱਕ ਇੱਟ ਵੀ ਲੱਗੀ ਹੈ ਸਾਰੇ ਪਟਿਆਲੇ 'ਚ? ਮਹਾਰਾਜ ਦੀ ਸਰਕਾਰ 'ਚ ਕਿੰਨਾ ਕੰਮ ਹੋਇਆ ਹੈ? ਪਟਿਆਲੇ ਦੀ ਕੋਈ ਗਲੀ, ਕੋਈ ਨਾਲੀ, ਕੋਈ ਸੜਕ, ਕੁਛ ਨਹੀਂ ਛੱਡਿਆ, ਸਭ ਕੁਝ ਬਣਾਇਆ।
ਜੀ।
ਇਹਨਾਂ ਨੇ ਤਾਂ ਉਹ ਆ ਕੇ ਤੋੜਤਾ, ਇਹਨਾਂ ਤੋਂ ਤਾਂ ਰਿਪੇਅਰ ਵੀ ਨਹੀਂ ਹੋ ਰਹੀ।
ਹੂੰ
ਬਾਕੀ ਇਹਨਾਂ ਨੇ ਮਹਿਲਾਵਾਂ ਨੂੰ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦੇਣ ਦਾ, ਦੇਤਾ। ਨਸ਼ਾ ਖਤਮ ਕਰਨ ਦਾ ਵਾਅਦਾ ਕੀਤਾ ਸੀ, ਕਰਤਾ।
ਹੂੰ
ਆਪਣੇ ਤੁਸੀਂ ਸਨੌਰੀ ਅੱਡੇ ਕੋਲ ਹੀ ਦੇਖ ਲਓ, ਪਹਿਲੇ ਪੰਦਰਾਂ ਸਾਲ ਦੀ ਲੜਕੀ ਦਾ ਕਤਲ ਹੋਇਆ, ਉਸ ਤੋਂ ਬਾਅਦ ਤੇਜਪਾਲ ਦਾ ਕਤਲ ਹੋਇਆ, ਉਸ ਤੋਂ ਪਹਿਲੇ ਗੁਰਮੁਖ ਸਿੰਘ ਨੇ ਆਪਣਾ ਸੁਸਾਈਡ ਕੀਤਾ।
ਜੀ। ਜੀ।
ਇਹ ਆਪਣੇ ਏਰੀਏ ਦੇ ਹਾਲਾਤ ਹੈ ਜਿਹੜੇ ਕਿ ਜਿੱਥੇ ਆਪਾਂ ਰਹਿ ਰਹੇ ਹਾਂ, ਉਹ ਏਰੀਏ ਦੇ ਹਾਲਾਤ ਦੱਸ ਰਿਹਾ ਤੁਹਾਨੂੰ ਵੀ ਕੀ ਹਾਲਾਤ ਹੈ।
ਠੀਕ ਹੈ। ਹੂੰ ਤੇ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਚੁਣਾਵ ਆ ਗਿਆ ਹੈਗਾ, ਲੇਕਿਨ ਜਿਹੜੀਆਂ ਪਾਰਟੀਆਂ ਨੇ ਵਾਅਦਾ ਕੀਤਾ ਸੀ, ਕ੍ਰਾਈਮ ਵੱਧਦਾ ਹੀ ਜਾ ਰਿਹਾ।
ਦੇਖੋ, ਜਦ ਤੱਕ ਆਪਾਂ ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ ਇੱਕ ਨਹੀਂ ਚੁਣਦੇ,
ਠੀਕ ਹੈ।
ਆਪਣੇ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੁੰਦੀ। ਜਿਹੜੀ ਹੁਣ ਪੰਜਾਬ ਦੀ ਸਰਕਾਰ ਚੱਲ ਰਹੀ ਹੈ, ਕਰਜ਼ਾ ਚੱਕ ਕੇ ਚੱਲ ਰਹੀ ਹੈ।
ਠੀਕ ਹੈ।
ਤੁਹਾਨੂੰ ਪਤਾ ਜਦ ਦਾ ਆਇਆ ਹੈ, ਡੇ ਬਾਈ ਡੇ ਕਰਜ਼ਾ ਹੀ ਕਰ ਰਿਹਾ ਪੰਜਾਬ ਨੂੰ।
ਠੀਕ ਹੈ।
Nothing development. ਅਗਰ ਆਪਾਂ ਚਾਹੁੰਦੇ ਹਾਂ ਵੀ ਸੈਂਟਰ 'ਚੋਂ ਫੰਡ ਆਵੇ, ਤਾਂ ਆਪਾਂ ਪੰਜਾਬ 'ਚ ਤੇ ਸੈਂਟਰ 'ਚ ਇੱਕ ਸਰਕਾਰ ਲਿਆਓ, ਬੀਜੇਪੀ ਦੀ ਸਰਕਾਰ ਆਵੇ ਤਾਂ ਆਪਣੀ ਡਿਵੈਲਪਮੈਂਟ ਹੋਏਗੀ।
ਠੀਕ ਹੈ।
ਤੁਸੀਂ ਹੁਣ ਲੇਟੈਸਟ ਦੇਖਿਆ ਹੋਣਾ, ਇਹ ਕਹਿੰਦੇ ਜੀ ਆਮ ਆਦਮੀ ਕਲੀਨਿਕ ਬਣਾਤੇ।
ਠੀਕ ਹੈ ਜੀ, ਬਿਲਕੁਲ।
ਮੇਰੀ ਉਮਰ ਦੇਖੋ ਪੰਜਾਹ ਸਾਲ ਹੈ।
ਜੀ।
ਮੈਂ ਪਿਛਲੇ ਜਦ ਦੇ ਹੋਸ਼ ਸੰਭਿਆ, ਸਨੌਰੀ ਗੇਟ ਡਿਸਪੈਂਸਰੀ ਦੇਖ ਰਿਹਾ ਸੀ, ਉਹਦੇ ਉੱਪਰ ਲਿਖਿਆ ਹੁੰਦਾ ਸਰਕਾਰੀ ਡਿਸਪੈਂਸਰੀ ਲਿਖਿਆ ਹੁੰਦਾ ਸੀ ਨਾ?
ਜੀ। ਜੀ ਬਿਲਕੁਲ।
ਉਹਦੇ ਉੱਪਰ ਪੋਚਾ ਮਾਰ ਕੇ ਇਹਨਾਂ ਨੇ ਲਿਖਤਾ ਆਮ ਆਦਮੀ ਕਲੀਨਿਕ।
ਠੀਕ ਹੈ।
ਪਾਗਲ ਬਣਾ ਰਹੇ ਨਾ, ਪਾਗਲ ਬਣਾ ਰਹੇ। ਆਮ ਪਬਲਿਕ ਹੈ, ਉਹ ਪਾਗਲ ਨਹੀਂ ਬਣਨ ਵਾਲੀ। ਅੱਜ ਕੱਲ੍ਹ ਸਾਰੇ ਬੱਚੇ ਨਾ ਮੋਬਾਈਲ ਚਲਾਉਂਦੇ ਆ ਔਰ ਉਹ ਬਹੁਤ ਐਡਵਾਂਸ ਹੋ ਚੁੱਕੇ। ਉਹ ਇਹ ਸਾਰੀਆਂ ਇਹਨਾਂ ਦੀਆਂ ਚਾਲਾਂ ਸਮਝਦੇ ਆ ਵੀ ਇਹਨਾਂ ਨੇ ਕੀ ਕੀਤਾ ਹੈ। ਨਥਿੰਗ, ਕੁਛ ਵੀ ਨਹੀਂ ਕੀਤਾ।
ਜਿਸ ਤਰ੍ਹਾਂ ਹਰੀਸ਼ ਜੀ, ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਾਰ ਸੌ ਪਾਰ ਦਾ ਲਗਾਤਾਰ ਲੋਕ ਸੋਸ਼ਲ ਮੀਡੀਆ ਤੇ ਐਕਸਾਈਟਮੈਂਟ ਵੀ ਲੋਕਾਂ ਨੂੰ ਕੀਤਾ ਗਿਆ, ਉਹਦੇ ਬਾਰੇ ਤੁਸੀਂ ਤੁਹਾਡਾ ਕੀ ਕਹਿਣਾ ਹੈ?
ਦੇਖੋ, ਪਿਛਲੀ ਵਾਰ ਵੀ ਤਿੰਨ ਸੌ ਤੀਹ ਪਲੱਸ ਸੀ ਐਨ ਡੀ ਏ, ਤਾਂ ਉਦੋਂ ਸਾਨੂੰ ਕਹਿ ਲਓ ਸਾਊਥ ਵਿੱਚੋਂ ਨਹੀਂ ਸਾਨੂੰ ਰਿਸਪੌਂਸ ਮਿਲਿਆ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਇਸ ਵਾਰ ਸਾਡੇ ਪ੍ਰਧਾਨ ਮੰਤਰੀ ਜੀ ਕੰਟੀਨਿਊ ਉੱਥੇ ਫੋਕਸ ਕਰ ਰਹੇ ਨੇ ਤੇ ਸਾਨੂੰ ਆਸ ਹੈ ਅਸੀਂ ਚਾਰ ਸੌ ਪਾਰ ਜਾਵਾਂਗੇ।
ਠੀਕ ਹੈ। Thank you.